ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਇੱਕ ਨੋਟਿਸ ਵਾਇਰਲ ਹੋ ਰਿਹਾ ਸੀ physical cut off Punjab Police ਦੋ ਹਜ਼ਾਰ ਪੱਚੀ ਦਾ। ਕੁਝ ਬੱਚੇ ਕਹਿ ਰਹੇ ਸੀ ਕਿ ਸਰ ਇਹ ਜਿਹੜਾ ਹੈਗਾ ਫੇਕ ਆ, ਪਰ ਇਸ ਦੀ ਵੈਰੀਫਿਕੇਸ਼ਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਨੋਟਿਸ ਫੇਕ ਨਹੀਂ ਹੈਗਾ, ਇਹ ਓਰੀਜਨਲ ਹੈ। ਤੇ ਜਿਹੜੀ ਕੱਟ ਆਫ the physical ਲਈ ਵੀਡੀਓ ਜਿਹੜੀ ਇਹ ਨੋਟਿਸ ਆਇਆ, ਸੌਰੀ, ਇਹ ਜਿਹੜਾ ਹੈਗਾ ਬਿਲਕੁਲ ਓਰੀਜਨਲ ਹੈ। ਤੇ ਇਸ ਵਾਰ ਕੱਟ ਆਫ ਇੰਨੀ ਹਾਈ ਕਿਉਂ ਗਈ ਆ? ਮੈਰਿਟ ਜ਼ਿਆਦਾ ਵੀ ਹੋਊਗੀ, ਠੀਕ ਹੈ, ਤੇ ਹੋ ਸਕਦਾ ਮੈਰਿਟ ਲਿਸਟ ਜਿਹੜੀ ਰਿਵਾਈਜ਼ ਹੋ ਜਾਏ ਜਿਹੜੇ ਕੈਂਡੀਡੇਟਸ ਦੀ, ਮਤਲਬ ਕਿ ਇਹ ਕੱਟ ਆਫ ਵਾਲੀ ਜਿਹੜੀ ਵੈਲਿਊ ਇਹ ਵੀ ਰਿਵਾਈਜ਼ ਹੋ ਜਾਏ। ਉਹਦੇ ਪਿੱਛੇ ਮੈਂ ਤੁਹਾਨੂੰ ਸਾਰੇ ਕਾਰਨ ਦੱਸੂਗਾ। ਤੇ ਫਿਜ਼ੀਕਲ ਤੁਹਾਡਾ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸ ਕੇ ਹਟਿਆ ਸੀਗਾ ਕਿ ਫਿਜ਼ੀਕਲ ਤੁਹਾਡਾ ਤੇਰਾਂ ਚੌਦਾਂ ਸਤੰਬਰ ਤੱਕ ਸਟਾਰਟ ਹੋ ਸਕਦਾ, ਠੀਕ ਆ। ਪਰ ਜਿਸ ਤਰੀਕੇ ਨਾਲ ਇਹ ਅਪਡੇਟ ਦੇ ਰਹੇ ਨੇ Punjab Police ਵਾਲੇ, ਠੀਕ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਉਨੀ ਲੇਟ ਵੀ ਜਾਣਾ, ਮੇ ਵੀ ਹੋ ਸਕਦਾ ਤੁਹਾਡਾ ਇਸੇ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਹੈਗਾ ਡੇਟ ਮਿਲ ਜਾਵੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੈਂਡੀਡੇਟ ਕਿੰਨੇ ਬੁਲਾਏ ਸੀਗੇ। ਕੈਂਡੀਡੇਟ ਜਿਹੜੇ ਬੁਲਾਏ ਨੇ ਤਕਰੀਬਨ ਤਕਰੀਬਨ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕੈਂਡੀਡੇਟ ਬੁਲਾਏ ਨੇ, ਮਤਲਬ ਆਪਾਂ ਇੱਕ ਵਾਰ ਸੋਲਾਂ ਹਜ਼ਾਰ ਕੈਂਡੀਡੇਟ ਆ ਜਿਹੜਾ, ਠੀਕ ਹੈ, ਮੰਨ ਕੇ ਚੱਲੀਏ ਤਾਂ ਇੱਕ ਸੀਟ ਦੇ ਲਈ ਘੱਟੋ ਘੱਟ ਨੌ ਕੈਂਡੀਡੇਟ ਆ ਜਿਹੜੇ ਐਲੀਜੀਬਲ ਨੇ, ਠੀਕ ਹੈ। ਕੱਟ ਆਫ ਮਤਲਬ ਕਿ ਬਹੁਤ ਹਾਈ ਜਾਣੀ ਹੈ ਇਸ ਵਾਰ, ਪਰ ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ ਕਿ ਕੱਟ ਆਫ ਹਾਈ ਜਾਣੀ ਆ, ਕਿਉਂਕਿ ਤੁਹਾਨੂੰ ਮੈਂ ਉਹਦਾ ਕਾਰਨ ਦੱਸਦਾ ਕਿ ਕੱਟ ਆਫ ਲੋ ਵੀ ਰਹੂਗੀ ਇਸ ਵਾਰ, ਠੀਕ ਹੈ। ਜੇ ਤੁਸੀਂ ਹੁਣ ਮੰਨ ਰਹੇ ਹੋ ਨਾ ਕਿ ਕੱਟ ਆਫ ਇੰਨੀ ਹਾਈ ਗਈ ਆ, ਇਹ at the point cut off high ਗਈ ਐਟ ਪ੍ਰੈਜ਼ੈਂਟ, ਤੇ ਇਨ ਫਿਊਚਰ ਜਾ ਕੇ ਇਹ ਕੱਟ ਆਫ ਡਾਊਨ ਜਾਊਗੀ। ਉਹਦਾ ਮੈਂ ਤੁਹਾਨੂੰ ਕਾਰਨ ਦੱਸਦਾ। ਪਹਿਲਾਂ ਆਪਾਂ ਜਿਹੜੀ ਨੈਕਸਟ ਸਲਾਈਡ 'ਤੇ ਜਾ ਕੇ ਇਸ ਚੀਜ਼ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਇਹ ਪਹਿਲਾਂ ਤੁਸੀਂ ਜਿਵੇਂ ਦੇਖ ਸਕਦੇ ਹੋ ਬੈਕਵਰਡ ਕਲਾਸਿਸ ਦੀ ਕਿੰਨੀ ਗਈ ਆ, ਮੇਲ ਦੀ ਚੁਹੱਤਰ ਗਈ ਆ ਤੇ ਫੀਮੇਲ ਦੀ ਅਠਾਹਠ, ਤੇ ਈ ਡਬਲਯੂ ਐਸ ਦੀ ਇਕਸਠ ਤੇ ਫੀਮੇਲ ਦੀ ਉਣੰਜਾ, ਮੇ ਐਕਸ ਸਰਵਿਸਮੈਨ ਜਨਰਲ ਦੀ ਇਕਸਠ ਤੇ ਫੀਮੇਲ ਦੀ ਤਰਤਾਲੀ, ਤੇ ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਦੀ ਸੱਠ, ਐਕਸ ਸਰਵਿਸਮੈਨ ਐਸਸੀ ਵਾਲਮੀਕੀ ਐਮ ਬੀ ਦੇ ਜਿਹੜੇ ਹੈਗੇ ਨੇ ਉਹਨਾਂ ਦੀ ਬਵੰਜਾ, ਤੇ ਐਕਸ ਸਰਵਿਸਮੈਨ ਐਸਸੀ ਰਮਦਾਸੀਆ ਦੇ ਐਸਸੀ ਆਰ ਹੋ ਗਏ ਜਿਹੜੇ ਇਹ ਹੋ ਗਏ ਸੱਠ, ਤੇ ਜਨਰਲ ਦੀ ਗਈ ਹੈ, ਇਹ ਬਹੁਤ ਜ਼ਿਆਦਾ ਹੀ ਹਾਈ ਗਈ ਹੈ। ਇਹਦੀ ਆਪਾਂ ਗੱਲ ਕਰਦੇ ਹਾਂ ਕਿਉਂ ਹਾਈ ਗਈ ਆ। ਸਤੱਤਰ ਪੁਆਇੰਟ ਸੱਤ ਐਂਡ ਫੀਮੇਲ ਦੀ ਹੈਗੀ ਚੁਹੱਤਰ ਪੁਆਇੰਟ ਜ਼ੀਰੋ ਤਿੰਨ, ਤੇ ਐਸਸੀ ਵਾਲਮੀਕੀ ਦੀ ਇਹ ਹੈਗੇ ਸੜਸਠ ਤੇ ਫੀਮੇਲ ਦੀ ਚੌਂਹਠ, ਠੀਕ ਹੈ। ਐਸਸੀ ਰਮਦਾਸੀਆ ਦੀ ਤਿਹੱਤਰ ਤੇ ਅਠਾਹਠ। ਇਹਦੇ ਬਾਅਦ ਵਾਰਡ ਆਫ ਫਰੀਡਮ ਫਾਈਟਰ ਚਾਲੀ ਤੇ ਇਕਤਾਲੀ, ਤੇ ਵਾਰਡ ਆਫ ਪੁਲਿਸ ਪਰਸਨਲਸ ਚਾਲੀ ਤੇ ਚਾਲੀ, ਇਹਨਾਂ ਦੀ ਸੇਮ ਹੈ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਦੱਸਦਾ ਇਹ ਕੱਟ ਆਫ ਹਾਈ ਕਿਉਂ ਗਈ ਆ ਤੇ ਫਿਰ ਇਹ ਲੋ ਰਹਿਣ ਦੇ ਪਿੱਛੇ ਜਿਹੜੀ ਬਾਅਦ ਚ ਲੋ ਰਹੂਗੀ ਉਹਦੇ ਕੀ ਕਾਰਨ ਨੇ, ਠੀਕ ਹੈ। ਤੁਸੀਂ ਇਸ ਚੀਜ਼ ਨੂੰ ਇਸ ਚੀਜ਼ ਨੂੰ ਨਾ ਮੰਨ ਕੇ ਚੱਲੋ ਕਿ ਇੱਕ ਸੀਟ 'ਤੇ ਜਿਹੜਾ ਹੈਗਾ ਨੌ ਕੈਂਡੀਡੇਟ ਬੈਠੇ ਨੇ, ਠੀਕ ਹੈ। ਤੁਸੀਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਇਹਦੀ ਹਾਈ ਜਾਣ ਦੇ ਕਾਰਨ ਕੀ ਨੇ, ਕਿਉਂਕਿ ਪਿਛਲੀ ਵਾਰ ਜਿਹੜਾ ਹੈਗਾ ਈ ਡਬਲਯੂ ਐਸ ਲਈ ਸਪੈਸ਼ਲ ਜਿਹੜਾ ਹੈਗਾ ਮਤਲਬ ਕਿ ਇੱਕ ਨੋਟਿਸ ਜਾਰੀ ਕਰਿਆ ਸੀ ਹਾਈ ਕੋਰਟ ਨੇ, ਤੇ ਜਿਹਦੇ ਕਰਕੇ ਉਹਨਾਂ ਨੂੰ ਹੌਰੀਜ਼ੈਂਟਲੀ ਤੇ ਵਰਟੀਕਲੀ ਦੋਵੇਂ ਟਾਈਪ ਦੀ ਜਿਹੜੀ ਹੈਗੀ ਮਤਲਬ ਕਿ ਉਹਨਾਂ ਨੂੰ ਜਰਨਲ ਦੇ ਵਿੱਚ ਕਾਊਂਟ ਕੀਤਾ ਗਿਆ ਸੀ ਆ ਅਤੇ ਦੋਵੇਂ ਟਾਈਪ ਦੀ ਜਿਹੜੀ ਮਤਲਬ ਕਿ ਉਹਨਾਂ ਨੂੰ ਇੱਕ ਤਰ੍ਹਾਂ ਦਾ ਰਿਜ਼ਰਵ ਕਰ ਦਿੱਤਾ ਸੀ, ਇੱਕ ਤਰ੍ਹਾਂ ਦਾ ਕੋਟਾ ਮਿਲ ਗਿਆ ਸੀ ਈ ਡਬਲਯੂ ਐਸ ਨੂੰ। ਤਾਂ ਕਰਕੇ ਈ ਡਬਲਯੂ ਐਸ ਦੇ ਜਿਹੜੇ ਕੈਂਡੀਡੇਟ ਸੀ ਇਸ ਵਾਰ ਜ਼ਿਆਦਾ ਮਤਲਬ ਕਿ ਸਕੋਰ ਹਾਈ ਕਰ ਗਏ ਅਤੇ ਉਹਨਾਂ ਦੀ ਜ਼ਿਆਦਾਤਰ ਜਿਹੜੇ ਕੈਂਡੀਡੇਟ ਨੇ ਉਹ ਜਰਨਲ ਦੀ ਕੱਟ ਆਫ ਦੇ ਵਿੱਚ ਗਿਣੇ ਗਏ, ਠੀਕ ਹੈ। ਇਹ ਫਿਲਹਾਲ ਫਿਜ਼ੀਕਲ ਦੀ ਕੱਟ ਆਫ ਆ, ਪਰ ਇੱਥੇ ਵੀ ਇਸ ਚੀਜ਼ ਦਾ ਫਰਕ ਹੈ, ਕਿਉਂਕਿ ਹੁਣ ਜਿਹੜੇ ਈ ਡਬਲਯੂ ਐਸ ਦੇ ਜਿਨ੍ਹਾਂ ਦੇ ਸੱਤਰ ਅੱਸੀ ਅੱਸੀ ਪਲੱਸ ਨੰਬਰ ਸੀ, ਉਹ ਸਾਰੇ ਜਰਨਲ ਦੀਆਂ ਸੀਟਾਂ 'ਚ ਆਉਣਗੇ, ਠੀਕ ਹੈ। ਅਤੇ ਇਹ ਤੁਸੀਂ ਵੈਸੇ ਤਾਂ ਆਪਣੀ ਕੱਟ ਆਫ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਦਾ ਇਹਦਾ ਲੋ ਰਹਿੰਦੇ ਹੁਣ ਫਾਈਨਲ ਜਿਹੜੀ ਇਹ ਕੱਟ ਆਫ ਉਹ ਜ਼ਿਆਦਾ ਕਿਉਂ ਨਹੀਂ ਵੱਧਦੀ, ਕਿਉਂਕਿ ਮੈਂ ਹੁਣ ਜਿਹੜਾ ਪਿਛਲੀ ਵਾਰ ਆਪਣੇ ਕੋਲ ਡਾਟਾ ਸੀਗਾ, ਪਿਛਲੀ ਵਾਰ ਘੱਟੋ ਘੱਟ ਜਿਹੜਾ ਆਨਸਰ ਕੀ ਤੋਂ ਤਿੰਨ ਚਾਰ ਜਿਹੜਾ ਮਹੀਨਿਆਂ ਬਾਅਦ, ਮਤਲਬ ਕਿ ਅਗਸਤ ਦੇ ਵਿੱਚ ਆਨਸਰ ਊਨਸਰ ਕੀ ਆਈ ਸੀ ਅਤੇ ਗਾਹਾਂ ਜਾ ਕੇ ਦਸੰਬਰ ਦੇ ਵਿੱਚ ਜਿਹੜਾ ਹੈਗਾ ਟਰਾਇਲ ਹੋਏ ਸੀ, ਠੀਕ ਹੈ। ਜੁਲਾਈ 'ਚ ਸ਼ਾਇ ਸ਼ਾਇਦ ਅਗਸਤ ਦੇ ਵਿੱਚ ਹਾਂ ਆਨਸਰ ਕੀ ਆ ਗਈ ਸੀ ਅਤੇ ਦਸੰਬਰ ਦੇ ਵਿੱਚ ਜਾ ਕੇ ਟਰਾਇਲ ਹੋਈ ਸੀ। ਤੁਸੀਂ ਮੰਨ ਕੇ ਚੱਲੋ ਚਾਰ ਮਹੀਨਿਆਂ ਦੇ ਬਾਅਦ, ਠੀਕ ਹੈ, ਬੱਚਿਆਂ ਨੂੰ ਜਿਹੜਾ ਹੈਗਾ ਮਤਲਬ ਕਿ ਫਿਜ਼ੀਕਲ ਕਰਨ ਲਈ ਇੰਨਾ ਟਾਈਮ ਮਿਲ ਗਿਆ ਸੀ ਕਿ ਉਹਨਾਂ ਆਰਾਮ ਨਾਲ ਜਿਹੜਾ ਹੈਗਾ ਫਿਜ਼ੀਕਲ ਕਲੀਅਰ ਕੀਤੇ। ਪਰ ਇਸ ਵਾਰ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਜਿਹੜਾ ਪ੍ਰੋਸੈਸ ਆ ਉਹ ਕੰਪਲੀਟ ਹੋ ਰਿਹਾ, ਤਾਂ ਕਰਕੇ ਜਿਹੜਾ ਹੈਗਾ ਬੱਚਿਆਂ ਨੂੰ ਫਿਜ਼ੀਕਲ ਦੀ ਜਿਹੜੀ ਤਿਆਰੀ ਕਰਨ ਦਾ ਸਮਾਂ ਨਹੀਂ ਲੱਗਿਆ। ਹੁਣ ਤੁਸੀਂ ਸੋਚ ਕੇ ਚੱਲੋ ਕਿ ਜਿਹੜੇ ਇੱਕ ਬੱਚੇ ਦੇ ਨੱਬੇ ਨੰਬਰ ਨੇ ਅਤੇ ਇੱਕ ਬੱਚੇ ਦੇ ਸੱਤਰ ਜਾਂ ਆਪਾਂ ਮੰਨ ਕੇ ਚੱਲੀਏ ਪਝੱਤਰ ਨੰਬਰ ਨੇ, ਆਪਾਂ ਕਿਸੇ ਵੀ ਆਪਾਂ ਕਿਸੇ ਕੈਟਾਗਰੀ ਨੂੰ ਰਿਕਗਨਾਈਜ਼ ਨਹੀਂ ਕਰਦੇ, ਆਪਾਂ ਇੱਕ ਵਾਰ ਤੁਹਾਨੂੰ ਐਗਜ਼ਾਮਪਲ ਲੈ ਕੇ ਦੱਸਦਾ। ਜਿਹੜਾ ਨੱਬੇ ਨੰਬਰਾਂ ਵਾਲਾ ਬੱਚਾ, ਉਹ ਮੈਂ ਤੁਹਾਨੂੰ ਗਰੰਟੀ ਦੇ ਕੇ ਕਹਿ ਰਿਹਾ ਕਿ ਆਪਾਂ ਸਾਰੇ ਬੱਚੇ ਨਹੀਂ ਕਹਿ ਰਹੇ, ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਜੇ ਦਸ ਬੱਚਿਆਂ ਦੇ ਨੇ ਤਾਂ ਪੰਜ ਬੱਚਿਆਂ 'ਚੋਂ ਜੋ ਫਿਜ਼ੀਕਲ 'ਚੋਂ ਉਹ ਰਹਿਣਗੇ, ਪੰਜ ਬੱਚਿਆਂ ਦਾ ਫਿਜ਼ੀਕਲ ਨਹੀਂ ਨਿਕਲਦਾ ਨੱਬੇ ਨੰਬਰਾਂ ਵਾਲਾ, ਕਿਉਂਕਿ ਉਹ ਜਿਹੜੇ ਬੱਚੇ ਇੰਨੇ ਹੁਸ਼ਿਆਰ ਨੇ, ਨੱਬੇ ਨੱਬੇ ਅੱਸੀ ਅੱਸੀ ਨੰਬਰ ਲਈ ਬੈਠੇ ਨੇ ਨਾ, ਉਹਨਾਂ ਦਾ ਪੜ੍ਹਨ 'ਤੇ ਹੀ ਧਿਆਨ, ਉਹਨਾਂ ਨੂੰ ਇਹ ਹੁੰਦਾ ਜਾਂ ਤਾਂ ਅਸੀਂ ਹੋਰ ਪੜ੍ਹਦੇ ਰਹੀਏ ਅਤੇ ਜਾਂ ਅਸੀਂ ਹੋਰ ਕਿਸੇ ਵੱਡੇ ਪੇਪਰ ਲਈ ਧਿਆਨ ਰੱਖੀਏ। ਅਤੇ ਬਾਕੀ ਫਿਜ਼ੀਕਲ ਲਈ ਸਮਾਂ ਵੀ ਇੰਨਾ ਘੱਟ ਮਿਲਿਆ ਕਿ ਜੇ ਉਹ ਹੁਣ ਤਿਆਰੀ ਕਰਨ ਲੱਗਣ, ਹੁਣ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਅਤੇ ਹੁਣ ਜਿਹੜੇ ਪਝੱਤਰ ਨੰਬਰ ਆਏ ਨੇ, ਉਹ ਉਹਨਾਂ ਨੂੰ ਐਂ ਹੁੰਦਾ ਵੀ ਮੇ ਵੀ ਹੋ ਸਕਦਾ ਨੰਬਰ ਪੈ ਜੇ, ਠੀਕ ਹੈ। ਉਹ ਤਿਆਰੀ ਜਿਹੜਾ ਹੈਗਾ ਕਰ ਰਹੇ ਨੇ ਕਦੋਂ ਦੇ ਜਿਹੜਾ ਹੈਗਾ ਮਤਲਬ ਕਿ ਫਿਜ਼ੀਕਲ ਦੀ ਤਿਆਰੀ, ਅਤੇ ਉਹ ਉੱਥੇ ਜਾ ਕੇ ਇਹ ਜਦੋਂ ਮਤਲਬ ਕਿ ਕੰਪੀਟੀਸ਼ਨ 'ਚੋਂ ਫਿਜ਼ੀਕਲ 'ਚੋਂ ਬਾਹਰ ਹੋ ਜਾਣਗੇ ਅਤੇ ਪਝੱਤਰਾਂ ਵਾਲੇ ਐਡ ਹੋ ਜਾਣਗੇ, ਤਾਂ ਇੱਥੇ ਜਾ ਕੇ ਇਹ ਜਿਹੜੀ ਮੈਰਿਟ ਹੋ ਜੂਗੀ ਡਾਊਨ, ਠੀਕ ਹੈ। ਸੋ ਕਿਸੇ ਨੇ ਤੁਸੀਂ ਇਹ ਨੈਗੇਟਿਵ ਪੁਆਇੰਟ ਨਾਲ ਲੈ ਕੇ ਚੱਲਿਓ ਕਿ ਮੈਰਿਟ ਜਿਹੜੀ ਇੰਨੀ ਹਾਈ ਗਈ ਆ। ਤੁਸੀਂ ਇਸ ਚੀਜ਼ ਨੂੰ ਪੋ ਪੋਜ਼ੀਟਿਵ ਵੀ ਮੰਨੋ ਅਗਰ ਤੁਹਾਡੀ ਤਿਆਰੀ ਹੈ ਫਿਜ਼ੀਕਲ ਦੀ, ਕਿ ਫਿਜ਼ੀਕਲ ਦਾ ਤੁਸੀਂ ਇਹੀ ਅਰਦਾਸਾਂ ਕਰੋ ਜਿਹੜੇ ਬੱਚਿਆਂ ਦੇ ਨੰਬਰ ਠੀਕ ਨੇ ਵੀ ਮੇ ਵੀ ਹੋ ਸਕਦਾ ਜਿਹੜੇ ਪੁਆਇੰਟ ਤੋਂ ਅੰਦਰ ਜਿਹੜਾ ਹੈਗਾ ਵਿੱਚ ਆ ਜਾਣ, ਠੀਕ ਹੈ। ਉਹ ਇਹ ਸੋਚ ਕੇ ਚੱਲੋ ਵੀ ਜਿਹੜਾ ਫਿਜ਼ੀਕਲ ਦੀ ਡੇਟ ਜਲਦ ਤੋਂ ਜਲਦ ਆ ਜੇ, ਠੀਕ ਹੈ। ਬਾਕੀ ਜਿਹੜੀ ਇਹ ਕੱਟ ਆਫ the video ਸੀ ਅਤੇ ਕੱਟ ਆਫ ਦਾ ਜਿਹੜਾ ਨੋਟਸ ਆ ਅਤੇ ਜਿਹੜੇ ਜਿਹੜੇ ਕੈਂਡੀਡੇਟ ਸ਼ਾਰਟ ਲਿਸਟਡ ਹੋਏ ਨੇ ਫਿਜ਼ੀਕਲ ਦੀ ਕਾਲ ਲਈ, ਇਹ ਆਪਾਂ ਜਿਹੜਾ ਹੈਗਾ ਆਪਣੇ ਟੈਲੀਗ੍ਰਾਮ ਚੈਨਲ ਦੇ ਵਿੱਚ ਪਾ ਦਾਂਗੇ। ਅਗਰ ਫਿਰ ਵੀ ਤੁਹਾਨੂੰ ਕੋਈ ਡਾਊਟ ਹੋਇਆ ਤਾਂ ਤੁਸੀਂ ਆਪਣਾ ਜਿਹੜਾ ਕਮੈਂਟ ਆ ਅਤੇ ਫੀਡਬੈਕ ਜ਼ਰੂਰ ਦਿਓ, ਮੈਂ ਉਸ ਚੀਜ਼ ਬਾਰੇ ਜਿਹੜਾ ਹੈਗਾ ਤੁਹਾਨੂੰ ਇਨਫੋਰਮੇਸ਼ਨ ਜ਼ਰੂਰ ਦੇਵਾਂਗਾ। ਵੈਸੇ ਆਪਾਂ ਜਿਹੜੇ ਕੱਟ ਆਫ 'ਤੇ ਪਹਿਲਾਂ ਵੀਡੀਓਜ਼ ਬਣਾਈਆਂ ਸੀ, ਮੈਨੂੰ ਜਿੰਨਾ ਕੁ ਡਾਟਾ ਮਿਲਿਆ ਸੀ, ਜਿੰਨੇ ਕੁ ਬੱਚਿਆਂ ਦੇ ਕਮੈਂਟ ਆਉਂਦੇ ਸੀ ਕਿ ਸਰ ਇੰਨੇ ਨੰਬਰ ਨੇ, ਇੰਨੇ ਮਾਰਕਸ ਨੇ, ਆਪਾਂ ਉਹਨਾਂ ਦੇ ਆਧਾਰ 'ਤੇ ਜਿਹੜੀ ਹੈਗੀ ਕੱਟ ਆਫ the videos ਤਿਆਰ ਕਰੀਆਂ ਸੀ। ਪਰ ਇਹ ਇਸ ਵਾਰ ਜਿਹੜੀ ਕੱਟ ਆਫ ਆ ਆਪਣੀ ਸੋਚ ਤੋਂ ਬਿਲਕੁਲ ਪਰੇ ਤੱਕ ਗਈ ਆ, ਠੀਕ ਹੈ। ਘੱਟੋ ਘੱਟ ਤਿੰਨ ਤੋਂ ਚਾਰ ਨੰਬਰਾਂ ਦਾ ਫਰਕ ਪਿਆ ਹਰੇਕ ਮਤਲਬ ਕਿ ਕੈਟਾਗਰੀਜ਼ ਦੇ ਵਿੱਚ, ਠੀਕ ਹੈ। ਅਤੇ ਤੁਸੀਂ ਇਸ ਚੀਜ਼ ਨੂੰ ਨੈਗੇਟਿਵ ਨਾ ਮੰਨਿਓ ਅਤੇ ਤੁਸੀਂ ਆਪਣਾ ਜਿਹੜਾ ਹੈਗਾ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ। ਜਿਨ੍ਹਾਂ ਬੱਚਿਆਂ ਦੇ ਇਹਨਾਂ ਦੇ ਵਿੱਚ ਮਤਲਬ ਕਿ ਨੰਬਰ ਆਏ ਨੇ, ਇਹਨਾਂ ਦੇ ਵਿੱਚ ਨਾਮ ਆਇਆ, ਤੁਸੀਂ ਆਪਣੇ ਬੱਚੇ ਜਿਹੜੇ ਹੈਗਾ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ।
ਤੇ ਬਾਕੀ ਗੱਲ ਰਹੀ ਆਪਾਂ ਜਿਹੜੀ ਕੈਂਡੀਡੇਟਸ ਦੀ ਲਿਸਟ ਹੈ, ਉਹ ਮੈਂ ਤੁਹਾਨੂੰ ਜਿਹੜੀ ਟੈਲੀਗ੍ਰਾਮ ਦੇ ਵਿੱਚ ਪਾ ਦੂੰਗਾ। ਅਤੇ ਅਗਰ ਕੋਈ ਬੱਚਾ ਹੁਣ ਜਿਹਦੇ ਨੰਬਰ ਘੱਟ ਨੇ, ਉਹ ਦੋ ਹਜ਼ਾਰ ਛੱਬੀ ਲਈ ਤਿਆਰੀ ਕਰਨਾ ਚਾਹੁੰਦਾ, ਤਾਂ ਮੈਂ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਆਪਣੇ ਚੈਨਲ 'ਤੇ ਫ੍ਰੀ ਆਫ ਕੋਸਟ ਜਿਹੜੀ ਪੰਜਾਬ ਪੁਲਿਸ ਦੀ ਅਤੇ ਜਿਹੜੇ ਪੀ ਟ੍ਰਿਪਲ ਐਸ ਬੀ ਵਰਗੇ ਪੇਪ ਜਿਹੜੇ ਹੈਗੇ ਇਹਨਾਂ ਦੇ ਪੇਪਰ ਨੇ, patwari ਹੋ ਗਈ, seniorassistent ਹੋ ਗਈ, ਇਹਨਾਂ ਦੀ ਤਿਆਰੀ ਹੈ ਜਿਹੜੀ ਬਿਲਕੁਲ ਫ੍ਰੀ ਆਫ ਕੋਸਟ ਆਪਣੇ ਚੈਨਲ 'ਤੇ ਕਰਵਾ ਰਹੇ ਹਾਂ। ਤੁਸੀਂ ਕੋਈ ਕੋਰਸ ਨਾ ਪਰਚੇਜ ਕਰਿਓ। ਆਪਾਂ ਤੁਹਾਡਾ ਟਾਰਗੇਟ ਮੰਨ ਕੇ ਚੱਲ ਰਹੇ ਹਾਂ ਕਿ ਪੰਜਾਬ ਪੁਲਿਸ ਜਿਹੜਾ ਹੈਗਾ ਦੋ ਹਜ਼ਾਰ ਛੱਬੀ ਦਾ ਕਾਂਸਟੇਬਲ ਅਤੇ ਜੇਲ੍ਹ ਵਾਰਡਨ ਦਾ ਪੇਪਰ ਜਿਹੜਾ ਹੁਣ ਆਉਣ ਵਾਲਾ, ਇਹਨਾਂ 'ਚੋਂ ਤੁਹਾਡਾ ਇੱਕ ਪੇਪਰ ਬਿਲਕੁਲ ਫ੍ਰੀ ਆਫ ਕੋਸਟ ਆਪਾਂ ਇੱਥੋਂ ਮਤਲਬ ਕਿ ਡਾਇਰੈਕਟ ਕਲੀਅਰ ਕਰਵਾ ਦਾਂਗੇ। ਆਪਾਂ ਇੰਨੀ ਜਿਹੜਾ ਹੈਗਾ ਡਿਟੇਲ 'ਚ ਜਿਹੜਾ ਹੈਗਾ ਆਪਣਾ ਸਿਲੇਬਸ ਕਰ ਰਹੇ ਹਾਂ, ਤਾਂ ਤੁਸੀਂ ਆਪਣੇ ਚੈਨਲ ਨੂੰ ਜੁਆਇਨ ਕਰਿਓ। ਬਾਕੀ ਜੇਕਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ 'ਤੇ ਆਪਣਾ ਜਿਹੜਾ ਹੈਗਾ ਫੀਡਬੈਕ ਜ਼ਰੂਰ ਦਿਆ ਕਰੋ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਹੈ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ।